ਇੱਕ ਵੱਡੀ ਖਬਰ ਦਾ ਰੁਖ ਕਰਦੇ ਹਾਂ। ਪੰਜਾਬ ਵਿਧਾਨ ਸਭਾ ਦੇ ਸਪੀਕਰ Kultar Singh Sandhwan ਨੇ ਪ੍ਰਧਾਨ ਮੰਤਰੀ ਮੋਦੀ ਨੂੰ ਇੱਕ ਚਿੱਠੀ ਲਿਖੀ ਹੈ। ਅੰਮ੍ਰਿਤਸਰ ਅਤੇ ਚੰਡੀਗੜ੍ਹ ਦੇ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟਸ ਨੂੰ ਸ਼ੁਰੂ ਕੀਤਾ ਜਾਵੇ। ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਲਈ ਕਿਸੇ ਸਪੈਸ਼ਲ ਪੈਕੇਜ ਦਾ ਐਲਾਨ ਕੀਤਾ ਜਾਵੇ। ਸੰਧਵਾਂ ਵੱਲੋਂ ਇਹ ਤਮਾਮ ਗੱਲਾਂ ਚਿੱਠੀ ਦੇ ਵਿੱਚ ਜ਼ਿਕਰ ਕੀਤੀਆਂ ਗਈਆਂ ਨੇ। ਕੇਂਦਰ ਦੇ ਵੱਲੋਂ ਆਰਡੀਐਫ ਦਾ ਪੈਸਾ ਜਲਦ ਜਾਰੀ ਕੀਤਾ ਜਾਵੇ। ਆਪਣੀ ਸਜ਼ਾ ਪੂਰੀ ਕਰ ਚੁੱਕੇ ਕੈਦੀ ਅਤੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਏਅਰਪੋਰਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ। ਤਮਾਮ ਗੱਲਾਂ Kultar Singh Sandhwan, ਜੋ ਕਿ ਪੰਜਾਬ ਵਿਧਾਨ ਸਭਾ ਦੇ ਸਪੀਕਰ ਨੇ, ਉਹਨਾਂ ਦੇ ਵੱਲੋਂ ਪ੍ਰਧਾਨ ਮੰਤਰੀ ਮੋਦੀ ਨੂੰ ਲਿਖੀ ਗਈ ਚਿੱਠੀ ਦੇ ਵਿੱਚ ਇਹਨਾਂ ਦਾ ਜ਼ਿਕਰ ਕੀਤਾ ਗਿਆ ਹੈ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਲਈ ਕਿਸੇ ਸਪੈਸ਼ਲ ਪੈਕੇਜ ਦਾ ਐਲਾਨ ਕੀਤਾ ਜਾਵੇ, ਇਸ ਦਾ ਵੀ ਜ਼ਿਕਰ Kultar Singh Sandhwan ਵੱਲੋਂ ਆਪਣੀ ਚਿੱਠੀ ਵਿੱਚ ਕੀਤਾ ਗਿਆ। ਕੇਂਦਰ ਦੇ ਵੱਲੋਂ ਆਰਡੀਐਫ ਦਾ ਪੈਸਾ ਜਲਦ ਜਾਰੀ ਕੀਤਾ ਜਾਵੇ। ਆਪਣੀ ਸਜ਼ਾ ਪੂਰੀ ਕਰ ਚੁੱਕੇ ਕੈਦੀ ਅਤੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਮੰਗ ਵੀ ਇਹਨਾਂ ਵੱਲੋਂ ਕੀਤੀ ਗਈ ਹੈ। ਏਅਰਪੋਰਟ ਦਾ ਨਾਮ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਿਆ ਜਾਵੇ, ਇਸ ਦਾ ਵੀ ਜ਼ਿਕਰ ਇਹਨਾਂ ਦੇ ਵੱਲੋਂ ਕੀਤਾ ਗਿਆ ਹੈ। ਤਾਂ ਪੰਜਾਬ ਵਿਧਾਨ ਸਭਾ ਦੇ ਸਪੀਕਰ Kultar Singh Sandhwan ਨੇ ਪ੍ਰਧਾਨ ਮੰਤਰੀ ਮੋਦੀ ਨੂੰ ਇੱਕ ਚਿੱਠੀ ਲਿਖੀ। ਆਪਣੀ ਚਿੱਠੀ ਦੇ ਵਿੱਚ ਤਮਾਮ ਗੱਲਾਂ ਦਾ ਜ਼ਿਕਰ ਕਰਦੇ ਹੋਏ ਨਜ਼ਰ ਆਏ ਨੇ। ਅੰਮ੍ਰਿਤਸਰ ਅਤੇ ਚੰਡੀਗੜ੍ਹ ਦੇ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟਸ ਨੂੰ ਸ਼ੁਰੂ ਕੀਤਾ ਜਾਵੇ। ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਲਈ ਕਿਸੇ ਸਪੈਸ਼ਲ ਪੈਕੇਜ ਦਾ ਐਲਾਨ ਕੀਤਾ ਜਾਵੇ। ਇਸ ਦੇ ਨਾਲ ਕੇਂਦਰ ਦੇ ਵੱਲੋਂ ਰੂਰਲ ਡਿਵੈਲਪਮੈਂਟ ਫੰਡ, ਯਾਨੀ ਕਿ ਜੋ ਪੇਂਡੂ ਖੇਤਰ ਨੂੰ ਡਿਵੈਲਪ ਕਰਨ ਦੇ ਵਿੱਚ, ਵਿਕਸਿਤ ਕਰਨ ਦੇ ਵਿੱਚ ਜੋ ਫੰਡਾਂ ਦੀ ਲੋੜ ਹੁੰਦੀ ਹੈ, ਉਸ ਦਾ ਵੀ ਜ਼ਿਕਰ ਇਹਨਾਂ ਵੱਲੋਂ ਕੀਤਾ ਗਿਆ ਹੈ। ਆਪਣੀ ਸਜ਼ਾ ਪੂਰੀ ਕਰ ਚੁੱਕੇ ਕੈਦੀ ਅਤੇ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਇਸ ਦਾ ਵੀ ਜ਼ਿਕਰ ਇਹਨਾਂ ਨੇ ਆਪਣੀ ਚਿੱਠੀ ਦੇ ਵਿੱਚ ਕੀਤਾ ਹੈ। ਚਿੱਠੀ ਦੀ ਤਸਵੀਰ ਵੀ ਤੁਸੀਂ ਵੇਖ ਸਕਦੇ ਹੋ।
ਸਤਿ ਸ਼੍ਰੀ ਅਕਾਲ, Zee Punjab Haryana Himachal ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਪਰਮਵੀਰ ਸਿੰਘ ਔਲਖ ਤੇ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਜ਼ੀ ਮੀਡੀਆ ਤੇ ਅਸੀਂ ਨਸ਼ਰ ਕਰ ਰਹੇ ਹਾਂ, ਜਿੱਥੇ ਕਿ ਵਿਧਾਨ ਸਭਾ ਸਪੀਕਰ Kultar Singh Sandhwan ਸਾਹਿਬ ਨੇ ਇੱਕ ਹੋਰ ਚਿੱਠੀ ਲਿਖ ਦਿੱਤੀ ਹੈ, ਪਰ ਇਹ ਚਿੱਠੀ ਜਿਹੜੀ ਹੈ ਸਿੱਧੀ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਲਿਖੀ ਹੈ, ਨਰਿੰਦਰ ਮੋਦੀ ਹੋਰਾਂ ਨੂੰ ਲਿਖੀ ਹੈ, ਕਿਉਂਕਿ ਜਲੰਧਰ ਆ ਰਹੇ ਨੇ ਤਾਂ ਚਿੱਠੀ ਲਿਖਣੀ ਬਣਦੀ ਸੀਗੀ। ਆਰਡੀਐਫ ਦਾ ਪੈਸਾ ਰੁਕਿਆ ਹੋਇਆ ਸੀਗਾ, ਇੰਟਰਨੈਸ਼ਨਲ ਫਲਾਈਟਸ ਅੰਮ੍ਰਿਤਸਰ ਤੋਂ ਚੰਡੀਗੜ੍ਹ ਤੋਂ ਜਿਹੜੀਆਂ ਨੇ ਉਹ ਘੱਟ ਸੀਗੀਆਂ, ਉਸ ਨੂੰ ਲੈ ਕੇ ਵਪਾਰ ਨੂੰ ਲੈ ਕੇ ਜਿਹੜੀ ਰੋਡ ਵਾਈਜ਼ ਜਿਹੜਾ ਸਾਡਾ ਹੋਰਨਾਂ ਦੇਸ਼ਾਂ ਦੇ ਨਾਲ ਵਪਾਰ ਚੱਲਦਾ ਉਹ ਰੁਕਿਆ ਹੋਇਆ ਹੈ, ਉਸ ਨੂੰ ਲੈ ਕੇ ਇੱਕ ਲੰਮੀ ਚਿੱਠੀ ਜਿਹੜੀ ਹੈ ਉਹ ਲਿਖ ਦਿੱਤੀ ਹੈ। ਜ਼ੀ ਮੀਡੀਆ ਤੇ ਸਾਡੇ ਨਾਲ ਮੌਜੂਦ ਨੇ ਸੰਧਵਾਂ ਸਾਹਿਬ। ਸੰਧਵਾਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਿੱਠੀ ਇੱਕ ਤੁਸੀਂ ਲਿਖੀ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੂੰ ਜਲੰਧਰ ਆਉਣ ਤੋਂ ਪਹਿਲਾਂ, ਕੀ ਕੀ ਮੁੱਖ ਮੰਗਾਂ ਜਿਹੜੀਆਂ ਤੁਹਾਡੇ ਵੱਲੋਂ ਰੱਖੀਆਂ ਗਈਆਂ?
ਦੇਖੋ ਜੀ, ਪ੍ਰਧਾਨ ਮੰਤਰੀ ਸਾਹਿਬ, ਦੇਸ਼ ਦੇ ਪ੍ਰਧਾਨ ਮੰਤਰੀ, ਦੁਨੀਆ ਦੇ ਸਭ ਤੋਂ ਵਾਈਬ੍ਰੈਂਟ ਡੈਮੋਕ੍ਰੇਸੀ ਜਿਹੜੀ ਹੈ ਸਾਡੇ ਭਾਰਤ ਦੀ ਡੈਮੋਕ੍ਰੇਸੀ, ਉਹਦੇ ਮਾਣਯੋਗ ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆ ਰਹੇ ਆ ਔਰ ਮੈਂ ਆਸ ਕਰਦਾ ਕਿ ਉਹ ਸੁੱਚੇ ਮੂੰਹ ਹੀ ਨਾ ਵਾਪਸ ਚਲੇ ਜਾਣ।
ਹੂੰ ਹੂੰ ਹੂੰ
ਸੋ ਮੈਂ ਉਹਨਾਂ ਨੂੰ ਇੱਕ ਇਲਤਜਾ ਕੀਤੀ ਹੈ, ਗੁਜ਼ਾਰਿਸ਼ ਕੀਤੀ ਵੀ ਪੰਜਾਬ ਦਾ ਤਾਂ ਪਾਣੀ ਵੀ ਖਰਾਬ ਹੋ ਗਿਆ ਸਾਡਾ, ਗਰਾਊਂਡ ਵਾਟਰ ਖਰਾਬ ਹੋ ਗਿਆ, ਸਰਫੇਸ ਵਾਟਰ ਧੱਕੇ ਨਾਲ ਹੀ ਦੂਜੀਆਂ ਸਟੇਟਾਂ ਲਈ ਜਾਂਦੀਆਂ ਸਾਡੇ ਤੋਂ, ਫਸਲਾਂ ਦੇ ਮਤਲਬ ਜਿਹੜਾ ਆਰ ਡੀ ਐਫ ਵਗੈਰਾ ਉਹ ਰੁਕਿਆ ਹੋਇਆ ਸਾਡਾ।
ਜੀ ਹੂੰ ਹੂੰ ਹੂੰ
ਸੋ ਉਹਦੇ ਵਾਸਤੇ ਮੈਂ ਉਹਨਾਂ ਨੂੰ ਚਿੱਠੀ ਲਿਖੀ ਜਿੱਥੇ ਸਭ ਤੋਂ ਪਹਿਲੇ ਨੰਬਰ 'ਤੇ ਮੰਗ ਰੱਖੀ ਆ, ਕਿਉਂਕਿ ਸਾਡੇ ਬਿਜ਼ਨਸਮੈਨ ਜਿਹੜੇ ਆ ਬੜੇ ਵੱਡੇ, ਬੜੇ ਐਂਟਰਪ੍ਰਾਈਜ਼ਿੰਗ ਨੇ, ਬਹੁਤ ਵਧੀਆ ਉਹਨਾਂ ਦਾ ਕੰਮ ਹੈ, ਬੜੀ ਵੱਡੀ ਵਿਜ਼ਨ ਹੈ।
ਹੂੰ ਹੂੰ
ਦੇਸ਼ ਦੇ ਵਿੱਚ ਵੀ ਜੇ ਕਿਤੇ ਬਾਹਰ ਜਾ ਕੇ ਜਾਂ ਹੋਰ ਸੂਬਿਆਂ 'ਚ ਵੱਡੇ ਵੱਡੇ ਬਿਜ਼ਨਸ ਆ ਪੰਜਾਬੀਆਂ ਦੇ ਆ।
ਬਿਲਕੁਲ।
ਉਹ ਇਹ ਕਹਿ ਰਹੇ ਵੀ ਪੰਜਾਬ ਦਾ ਜਿਹੜਾ ਬਿਜ਼ਨਸ ਹੈ, ਪੰਜਾਬ ਦੀ ਇਕੋਨਮੀ ਹੈ, ਰੂਰਲ ਇਕੋਨਮੀ ਹੈ, ਇਹਨੂੰ ਬੜੀ ਪੁਸ਼ ਮਿਲੇਗੀ ਜੇ ਅਸੀਂ ਜਿਹੜਾ ਸ਼ਹੀਦ ਭਗਤ ਸਿੰਘ ਇੰਟਰਨੈਸ਼ਨਲ ਏਅਰਪੋਰਟ ਜਿਹੜਾ ਮੋਹਾਲੀ ਵਾਲਾ ਹੈ ਉਹਨੂੰ ਔਰ ਸ਼੍ਰੀ ਗੁਰੂ ਰਾਮਦਾਸ ਜੀ ਇੰਟਰਨੈਸ਼ਨਲ ਏਅਰਪੋਰਟ ਅੰਮ੍ਰਿਤਸਰ ਹੈ, ਉੱਥੋਂ ਡਾਇਰੈਕਟ ਇੰਟਰਨੈਸ਼ਨਲ ਫਲਾਈਟਾਂ ਦੇ ਦਈਏ।
ਹੂੰ ਹੂੰ ਜੀ
ਯੂਰਪ ਨਾਲ ਹੁਣ ਸਾਡਾ ਜਿਹੜਾ ਫ੍ਰੀ ਟ੍ਰੇਡ ਐਗਰੀਮੈਂਟ ਹੋ ਗਿਆ, ਉਹਦੇ ਨਾਲ ਬੜੀ ਪੁਸ਼ ਮਿਲੂਗੀ ਪੰਜਾਬ ਨੂੰ।
ਬਿਲਕੁਲ।
ਸੋ ਮੈਂ ਮੰਗ ਕਰਦਾ ਵੀ ਇਮੀਡੀਏਟਲੀ ਆਲ ਪੈਂਡਿੰਗ ਜਿਹੜਾ ਸਾਡਾ ਜਿਹੜਾ ਪੈਂਡਿੰਗ ਪਿਆ ਸਾਡਾ ਰੂਰਲ ਡਿਵੈਲਪਮੈਂਟ ਫੰਡ, ਉਹ ਸਾਰਾ ਰਿਲੀਜ਼ ਕਰਤਾ ਜਾਵੇ। ਤੇ ਮੈਂ ਇੱਕ ਗੁਜ਼ਾਰਿਸ਼ ਕਰਦਾ ਵੀ ਜਿਹੜੀ ਆਦਮਪੁਰ ਏਅਰਪੋਰਟ ਹੈ,
ਹੂੰ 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 ਬਿਲਕੁਲ ਬਿਲਕੁਲ।
ਹੈ ਆਦਮਪੁਰ ਏਅਰਪੋਰਟ ਦਾ ਨਾਂ ਹਾਂ ਸ਼੍ਰੀ ਗੁਰੂ ਰਵਿਦਾਸ ਜੀ ਏਅਰਪੋਰਟ ਰੱਖਿਆ ਜਾਵੇ।
ਹਾਂ, ਉਹ ਉਹਨਾਂ ਦਾ ਨਾਮ ਬਦਲਿਆ ਜਾਵੇ। ਬਿਲਕੁਲ ਬਿਲਕੁਲ, ਬਹੁਤ ਵੱਡੀ ਦੇਣ ਹੋਏਗੀ ਜੀ ਇੱਕ।
ਇਹ ਬਹੁਤ ਮਤਲਬ ਸਾਡੇ ਜਿਹੜੇ ਮਤਲਬ ਦਿਲ ਨੂੰ ਇਹ ਤੇ ਬੜਾ ਬਹੁਤ ਦਿਲੋਂ ਅਸੀਂ ਅਸੀਸਾਂ ਦੇਵਾਂਗੇ ਪ੍ਰਧਾਨ ਮੰਤਰੀ ਸਾਹਿਬ ਨੂੰ, ਸ਼੍ਰੀ ਸ਼੍ਰੀ ਗੁਰੂ ਰਵਿਦਾਸ ਜੀ ਦੇ ਨਾਂ ਤੇ ਆਦਮਪੁਰ ਏਅਰਪੋਰਟ ਦਾ ਨਾਂ ਰੱਖ ਜਾਣ।
ਬਿਲਕੁਲ ਬਿਲਕੁਲ ਹੂੰ
ਬਾਕੀ ਗੱਲ ਇਹ ਆ, ਇਹ ਦੇਸ਼ ਨੂੰ ਸਾਡੀ ਤਾਕਤ ਹੈ ਸਾਡਾ ਸੰਵਿਧਾਨ, ਸਾਡਾ ਕਾਨੂੰਨ।
ਬਿਲਕੁਲ।
ਜੇ ਸੰਵਿਧਾਨ ਦੇ ਵਿੱਚ ਲਿਖੇ ਕਾਨੂੰਨ ਦੇ ਮੁਤਾਬਕ ਸਾਡੇ ਜਿਹੜੇ ਕੈਦੀ ਨੇ ਉਹ ਆਪਦੀ ਸਜ਼ਾਵਾਂ ਪੂਰੀਆਂ ਕਰ ਚੁੱਕੇ, ਬੰਦੀ ਸਿੰਘ ਕੈਦੀਆਂ ਆਪਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਤੇ ਉਹਨਾਂ ਨੂੰ ਛੱਡ ਦੇਣਾ ਚਾਹੀਦਾ।
ਹੋਰ
ਸਾਡੇ ਜ਼ਖਮਾਂ ਤੇ ਮੱਲਮ ਲੱਗੇਗੀ, ਮੱਲਮ ਲਾਉਣ ਵਾਲਾ ਕੰਮ ਕਰੀਏ ਤੇ ਆਪਾਂ ਉਹਨਾਂ ਨੂੰ ਛੱਡੀਏ।
ਹੂੰ
ਬਾਕੀ ਮੇਰੇ ਨਾਲ ਕੋਟਕਪੂਰੇ ਦੀ ਬਹੁਤ ਵੱਡੀ ਪੈਂਡਿੰਗ ਡਿਮਾਂਡ ਹੈ, ਉਹ ਹੈਗੀ ਜੀ ਮੋਗਾ ਕੋਟਕਪੂਰਾ ਰੇਲਵੇ ਲਾਈਨ।
ਓਕੇ ਓਕੇ
ਇਹ ਬੜੀ ਦੇਰ ਤੋਂ ਪਈ ਹੈ ਜੀ, ਇਹਦੇ ਨਾਲ ਮਤਲਬ ਪੈਂਡਿੰਗ ਪਈ ਹੈ ਜੀ। ਇਹ ਇਹ ਪ੍ਰਧਾਨ ਮੰਤਰੀ ਸਾਹਿਬ ਦਾ ਤਾਂ ਛੋਟਾ ਜਿਹਾ ਸਾਈਨ ਕਰਨੇ ਇੱਕ ਉਹ ਕਰ ਦੇਣ ਤੇ ਉਹਦੇ ਨਾਲ ਸਾਡੇ ਇਲਾਕੇ ਨੂੰ, ਮਾਲਵੇ ਦੇ ਇਲਾਕੇ ਨੂੰ ਜਿਹੜਾ ਮਤਲਬ ਬਹੁਤ ਵੱਡਾ ਇਕਨੋਮਿਕ ਸੋਸ਼ਲ ਬੜਾ ਵੱਡਾ ਪੁਸ਼ ਮਿਲੂਗਾ, ਵਪਾਰ ਵਧੂਗਾ।
ਹੂੰ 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 ਇੱਕ ਹੋਰ ਤੁਸੀਂ ਅਮਿਤ ਸ਼ਾਹ ਹੋਰਾਂ ਨੂੰ ਵੀ ਚਿੱਠੀ ਲਿਖੀ ਹੈ, ਇੱਕ ਉਹ ਵੀ ਬਹੁਤ ਵੱਡੀ ਮੰਗ ਹੈ, ਲੋਕ ਬਹੁਤ ਪ੍ਰੇਜ਼ ਕਰ ਰਹੇ ਨੇ ਉਸ ਚੀਜ਼ ਦੀ ਕਿ ਜਿਸ ਕੋਲ ਕੋਈ ਅਸਲਾ ਲਾਇਸੈਂਸ ਹੈ ਤਾਂ ਉਸ ਨੂੰ ਚੰਡੀਗੜ੍ਹ ਵਿੱਚ ਐਡ ਪੰਜਾਬ ਦੇ ਨਾਲ ਕੀਤਾ ਜਾਵੇ। ਉਹ ਕਿਸ ਤਰ੍ਹਾਂ ਤੁਹਾਡੇ ਜ਼ਿਹਨ 'ਚ ਆਇਆ ਜੀ?
ਦੇਖੋ ਜੀ, ਮੇਰੇ ਕੋਲੇ ਮੈਂ ਹੁਣ ਲੋਕਾਂ ਨੂੰ ਮਿਲਦਾ ਜੀ, ਮੇਰਾ ਖਿਆਲ ਵੀ ਪੰਜ ਸੌ ਬੰਦੇ ਨੂੰ ਰੋਜ਼ ਮੈਂ ਮਿਲ ਦਿੰਦਾ। ਸੋ ਬਹੁਤ ਲੋਕ ਇਹ ਕਹਿੰਦੇ ਵੀ ਅਸੀਂ ਉੱਥੋਂ ਅਬੋਹਰ ਤੋਂ ਚੱਲ ਕੇ ਆ ਜਾਂਦੇ ਹਾਂ ਜੀ, ਫਿਰੋਜ਼ਪੁਰ ਤੋਂ ਚੱਲ ਕੇ ਆ ਜਾਂਦੇ ਹਾਂ ਜੀ, ਤੇ ਇੱਥੇ ਆ ਕੇ ਸਾਨੂੰ ਕਿਸੇ ਦੇ ਘਰੇ ਆਪਦਾ ਅਸਲਾ ਰੱਖਣਾ ਪੈਂਦਾ।
ਹੂੰ ਹੂੰ ਬਿਲਕੁਲ ਠੀਕ ਹੈ।
ਅੱਛਾ, ਕਈ ਲੋਕ ਜਿਹੜੇ ਪੰਜਾਬ ਦੇ ਨੇ ਉਹ ਚੰਡੀਗੜ੍ਹ 'ਚ ਰਹਿੰਦੇ ਨੇ, ਉਹ ਆਪਦਾ ਅਸਲਾ ਹੀ ਨਹੀਂ ਇੱਥੇ ਆਪਦੇ ਘਰੇ ਰੱਖ ਸਕਦੇ।
ਹੂੰ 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 ਹੂੰ
ਔਰ ਫਿਰ ਜਿਹੜਾ ਚੰਡੀਗੜ੍ਹ ਆ ਯਾਰ ਸਾਡੀ ਰਾਜਧਾਨੀ ਹੈ ਪੰਜਾਬ ਦੀ, ਸੋ ਰਾਜਧਾਨੀ ਦੇ ਵਿੱਚ ਸਾਡਾ ਰਾਜ ਨਹੀਂ ਹੈ।
ਬਿਲਕੁਲ। ਹੂੰ
ਸਾਨੂੰ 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 ਵੱਖਰਾ ਪਰਮਿਸ਼ਨ ਲੈਣੀ ਪੈਂਦੀ ਹੈ। ਸੋ ਉਹੋ ਹੀ ਲਾਇਸੈਂਸ ਜਿਹੜਾ ਪੰਜਾਬ ਦੇ ਵਿੱਚ ਬਣਦਾ ਹੈ, ਜੇ ਪੰਜਾਬ ਦੇ ਵਿੱਚ ਵੈਲਿਡ ਹੈ, ਚੰਡੀਗੜ੍ਹ ਦੇ ਵਿੱਚ ਵੈਲਿਡ ਹੋਣਾ ਚਾਹੀਦਾ। ਇਹ ਮੈਂ ਸਾਡੇ ਗ੍ਰਹਿ ਮੰਤਰੀ ਸਾਹਿਬ ਨੂੰ ਇਹ ਇਹ ਕੱਲ੍ਹ ਚਿੱਠੀ ਲਿਖੀ ਸੀ। ਦੇਖੋ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਸੀਰੀਅਸਲੀ ਤਾਂ ਲੈਂਦੇ ਹੀ ਹੋਣਗੇ, ਪਰ ਮੈਂ ਕਹਿੰਦਾ ਵੀ ਕਿਤੇ ਉਹ ਜਿਵੇਂ ਪਹਿਲਾਂ ਸੁੱਚੇ ਮੂੰਹ ਮੁੜ ਗਏ ਸੀ, ਐਤਕੀ ਨਾ ਮੁੜ ਜਾਣ। ਸੋ ਉਹਨਾਂ ਨੂੰ ਚਾਹੀਦਾ ਜਿਹੜੇ ਦੇਖੋ ਅਸਾਮ ਦੇ ਵਿੱਚ ਜਿਹੜਾ ਕੋਈ ਫਲੱਡ ਆਉਂਦਾ, ਬਿਹਾਰ ਦੇ ਵਿੱਚ ਫਲੱਡ ਆਉਂਦਾ, ਉਹਦਾ ਹੋਰ ਨੁਕਸਾਨ ਹੁੰਦਾ, ਜਿਹੜਾ ਪੰਜਾਬ ਦੇ ਵਿੱਚ ਫਲੱਡ ਆਉਂਦਾ ਉਹਦਾ ਹੋਰ ਨੁਕਸਾਨ ਹੁੰਦਾ। ਪਹਿਲੀ ਗੱਲ ਤਾਂ ਜਿਹੜਾ ਤੁਸੀਂ ਕਹਿ ਕੇ ਗਏ ਉਹ ਪੈਸੇ ਦਿਓ, ਪੂਰੇ ਕਰਾਓ, ਕਿਉਂਕਿ ਪੰਜਾਬ ਸਰਕਾਰ ਨੇ ਤਾਂ ਨਾਲ ਦੀ ਨਾਲ ਦੇਤੇ, ਜਿਸ ਦਾ ਖੇਤ ਉਹਦੀ ਰੇਤ ਵਰਗੀਆਂ ਸਕੀਮਾਂ ਵੀ ਲੈ ਕੇ ਆਈ। ਲੇਕਿਨ ਤੁਸੀਂ ਤਾਂ ਹੁਣ ਸਾਡਾ ਸਾਡਾ ਜਿਹੜਾ ਇੱਥੇ ਬੋਰ ਲੱਗਦਾ ਉਹ ਚਾਰ ਪੰਜ ਲੱਖ ਰੁਪਏ ਦਾ ਲੱਗਦਾ, ਉਹ ਸਾਰੇ ਬੋਰ ਸਾਡੇ ਟਿਊਬਵੈੱਲ ਖਰਾਬ ਹੋ ਗਏ। ਤੇ ਹੁਣ ਜੇ ਤੁਸੀਂ ਕਹੋ ਬਿਹਾਰ ਦੇ ਵਿੱਚ ਬੋਰ ਆ ਜਿਹੜਾ ਉੱਥੇ ਲੱਖ ਡੇਢ ਲੱਖ ਰੁਪਏ 'ਚ ਲੱਗ ਜਾਂਦਾ, ਤੇ ਉਹ ਤੁਸੀਂ ਉਹੀ ਰੂਲ ਇੱਥੇ ਥੋੜ੍ਹੀ ਲਾ ਸਕਦੇ ਹੋ। ਸੋ ਸਟੇਟ ਸਪੈਸੀਫਿਕ ਰੂਲਸ ਬਣਾ ਕੇ ਜਿਹੜਾ ਇਹ ਦੁਬਾਰਾ ਠੀਕ ਕੀਤਾ ਜਾਵੇ, ਤੇ ਜਿਹੜਾ ਪੰਜਾਬ ਦਾ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਤਾਂ ਹੁਣ ਤੁਸੀਂ ਕਰਨੀ ਹੈ ਨਾ, ਦੇਸ਼ ਨੇ ਕਰਨੀ ਹੈ, ਟੈਕਸ ਤਾਂ ਸਾਰੇ ਤੁਸੀਂ ਲੈ ਜਾਂਦੇ ਹੋ, ਸੋ ਭਰਪਾਈ ਕਰੋ।
Thank you, thank you.
Thank you.
ਸੋ ਇਹ ਸਨ Kultar Singh Sandhwan, ਜਿਨ੍ਹਾਂ ਨੇ ਬਹੁਤ ਹੀ ਬਾਖੂਬੀ ਇਹ ਗੱਲ ਕੀਤੀ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਆ ਰਹੇ ਨੇ ਤਾਂ ਖਾਲੀ ਹੱਥ ਨਾ ਮੁੜਨ। ਇਸ ਵਾਰ ਪੰਜਾਬ ਨੂੰ ਸਪੈਸ਼ਲ ਪੈਕੇਜ, ਆਰਡੀਐਫ ਦੇ ਫੰਡ, ਇਸ ਤੋਂ ਇਲਾਵਾ ਹੋਰ ਕਈ ਜਿਹੜੀਆਂ ਮੰਗਾਂ ਨੇ ਉਹ ਰੱਖੀਆਂ ਗਈਆਂ ਨੇ।